ਵਿੰਗੇ ਟੇਢੇ ਢੰਗ ਨਾਲ ਪੋਲਿਸ਼ਡ ਸ਼ਬਦਾਂ 'ਚ ਇਹਨਾਂ ਨੇ ਉਹੀ ਕੁਝ ਕੀਤਾ ਜਿਹੜਾ ਕਾਰਪੋਰੇਟ ਐਗਰੀਕਲਚਰ ਵੱਲ ਵਧਣ ਦੀ ਗੱਲ ਹੈ, ਮੰਡੀ ਤੋੜਨ ਦੀ ਗੱਲ ਹੈ। ਇਹਦੇ ਵਿੱਚ ਬਾਰ-ਬਾਰ ਕਿਹਾ ਗਿਆ ਵੀ ਪ੍ਰਾਈਵੇਟ ਮੰਡੀਆਂ ਖੋਲ੍ਹੀਆਂ ਜਾਣ, ਉਹਨਾਂ ਨੂੰ ਜਿਹੜੇ ਪ੍ਰਾਈਵੇਟ ਯਾਰਡ ਡਿਕਲੇਅਰ ਕੀਤਾ ਜਾਏ, ਸਾਈਲੋਜ਼ ਨੂੰ ਪ੍ਰਾਈਵੇਟ ਯਾਰਡ ਡਿਕਲੇਅਰ ਕੀਤਾ ਜਾਏ, ਕਿਸੇ ਵਪਾਰੀ ਨੂੰ ਕਿਤੋਂ ਵੀ ਖਰੀਦਣ ਦੀ ਇਜਾਜ਼ਤ ਦਿੱਤੀ ਜਾਏ। ਇਹੀ ਕੁਝ ਤਾਂ ਉਸ ਕਾਨੂੰਨ 'ਚ ਸੀ। ਕਹੇ ਵੀ ਫਿਰ ਪਹਿਲਾਂ ਨਾਲੋਂ ਵੱਡਾ ਅੰਦੋਲਨ ਹੋਏਗਾ, ਅਸੀਂ ਇਹਨੂੰ ਟੋਲਰੇਟ ਨਹੀਂ ਕਰਾਂਗੇ।
ਉਹੀ ਕਾਨੂੰਨ ਜਿਹੜੇ ਤੁਸੀਂ ਰੱਦ ਕਰਾ ਕੇ ਆਏ ਹੋ, ਲੰਬਾ ਸਮਾਂ ਸਟਰਗਲ ਕੀਤੀ ਉੱਥੇ ਪੰਜਾਬ ਤੋਂ, ਔਰ ਉਸ ਤੋਂ ਬਾਅਦ ਫਿਰ ਉਹੀ ਸਿਸਟਮ ਹਿਮਾਚਲ ਵਾਲਾ ਤੁਹਾਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਹੈ?
ਇਹਦੇ 'ਚ ਕੋਈ ਭੁਲੇਖਾ ਨਹੀਂ, ਤੁਸੀਂ ਜਿਹੜਾ ਉਹਦਾ ਡਰਾਫਟ ਹੈ ਉਹਨੂੰ ਪੜ੍ਹੋ, ਬੜਾ ਸਪਸ਼ਟ ਦਿਸਦਾ ਵੀ ਇਹ ਮੰਡੀ ਤੋੜਨ ਦੀ ਇੱਕ ਸਾਜ਼ਿਸ਼ ਹੈ। ਕਨਸਟੀਟਿਊਸ਼ਨ ਕਹਿੰਦਾ ਵੀ ਇਹ ਐਗਰੀਕਲਚਰ ਸਟੇਟ ਸਬਜੈਕਟ ਹੈ, ਐਗਰੀਕਲਚਰ ਮਾਰਕੀਟਿੰਗ ਸਟੇਟ ਸਬਜੈਕਟ ਹੈ। ਇਹ ਮੇਰੇ ਕਹਿਣ ਦੀ ਗੱਲ ਨਹੀਂ, ਕਨਸਟੀਟਿਊਸ਼ਨ ਕਹਿੰਦਾ। ਜੇ ਸਟੇਟ ਗਵਰਨਮੈਂਟ ਇਸ ਗੱਲ ਤੇ ਹੀ ਅੜ ਜੇ ਵੀ ਪੰਜਾਬ 'ਚ ਲਾਗੂ ਨਹੀਂ ਕਰਨਾ, ਕਿਸੇ ਦੀ ਮਜਾਲ ਨਹੀਂ ਕੋਈ ਇੱਥੇ ਕਰਦੇ। ਜੇ ਜਿੱਥੇ ਦੀ ਸਾਨੂੰ ਡਰ ਇਹ ਹੈ ਵੀ ਜਿਹੜੀਆਂ ਬੀਜੇਪੀ ਰੂਲ, ਜਿਹੜੀਆਂ ਡਬਲ ਇੰਜਨ ਸਰਕਾਰਾਂ ਨੇ, ਉਹਨਾਂ ਨੇ ਕੇਂਦਰ ਤੋਂ ਡਰਦੇ ਉਹਨਾਂ ਨੇ ਇਹਨੂੰ ਮੰਨ ਲੈਣਾ।
ਨਵੀਂ ਐਗਰੀਕਲਚਰ ਪਾਲਿਸੀ ਤੇ ਮਾਰਕੀਟਿੰਗ ਪਾਲਿਸੀ ਨੂੰ ਲੈ ਕੇ ਮੀਟਿੰਗ ਹੋਈ ਹੈ ਗੁਰਮੀਤ ਸਿੰਘ ਖੁੱਡੀਆਂ ਦੇ ਨਾਲ ਕਿਸਾਨ ਲੀਡਰਾਂ ਦੀ, ਔਰ ਇਸ ਨੂੰ ਲੈ ਕੇ ਚਰਚਾ ਇਹ ਹੈ ਕਿ ਇਹ ਨਵੇਂ ਖੇਤੀ ਕਾਨੂੰਨ ਜੋ ਪੁਰਾਣੇ ਸੀ ਉਹੀ ਤਿੰਨੇ ਕਾਨੂੰਨ ਨਵੀਂ ਸੂਰਤ ਦੇ ਵਿੱਚ ਲਾਗੂ ਕੀਤੇ ਜਾ ਰਹੇ ਹੈ। ਕਿਸਾਨ ਲੀਡਰਾਂ ਨੂੰ ਐ ਕਿਉਂ ਲੱਗਦਾ? ਤਾਂ ਪੂਰੀ ਡਿਟੇਲਸ ਜਾਣਨ ਦੇ ਲਈ ਸਾਡੇ ਨਾਲ ਨੇ ਬਲਬੀਰ ਸਿੰਘ ਰਾਜੇਵਾਲ ਜੀ, ਕਿਸਾਨ ਲੀਡਰ ਨੇ। ਰਾਜੇਵਾਲ ਸਾਹਿਬ, ਮੀਟਿੰਗ ਹੋਈ ਹੈ ਤੁਹਾਡੀ ਗੁਰਮੀਤ ਸਿੰਘ ਖੁੱਡੀਆਂ ਦੇ ਨਾਲ, ਐਗਰੀਕਲਚਰ ਮਿਨਿਸਟਰ ਦੇ ਨਾਲ, ਕੀ ਪੂਰੀ ਚਰਚਾ ਹੋਈ ਹੈ, ਕਿਹੜੇ-ਕਿਹੜੇ ਇਸ਼ੂਜ਼ ਨੂੰ ਲੈ ਕੇ, ਔਰ ਇਸ ਦੇ ਬਾਰੇ ਥੋੜਾ ਦੱਸਿਓ ਕਿ ਇਹ ਕਿਉਂ ਖਦਸ਼ਾ ਪ੍ਰਗਟਾਇਆ ਜਾ ਰਿਹਾ ਹੈ ਕਿ ਉਹੀ ਤਿੰਨ ਕਾਨੂੰਨ ਫਿਰ ਨਵੇਂ ਸੂਰਤ ਦੇ ਵਿੱਚ ਲਾਗੂ ਹੋ ਸਕਦੇ ਆ?
ਦੇਖੋ, ਖੇਤੀ ਤੇ ਖੇਤੀ ਮਾਰਕੀਟਿੰਗ ਦੋਏ ਸਟੇਟ ਸਬਜੈਕਟ ਨੇ ਸੰਵਿਧਾਨ ਦੇ ਵਿੱਚ, ਇਹਦੇ ਵਿੱਚ ਕੇਂਦਰ ਸਰਕਾਰ ਦਖਲ ਨਹੀਂ ਦੇ ਸਕਦਾ। ਫਿਰ ਇਹ ਤੋਂ ਵੀ ਅੱਗੇ ਪੰਜਾਬ ਦਾ ਮਾਰਕੀਟਿੰਗ ਸਿਸਟਮ ਦੁਨੀਆ ਦਾ ਸਭ ਤੋਂ ਬਿਹਤਰੀਨ ਮਾਰਕੀਟਿੰਗ ਸਿਸਟਮ ਹੈ। ਸਿਰਫ ਹਰਿਆਣੇ ਨੇ ਸਾਡੀ ਨਕਲ ਕੀਤੀ ਹੈ, ਇੱਦਾਂ ਦਾ ਕਿਤੇ ਮਾਰਕੀਟਿੰਗ ਸਿਸਟਮ ਮਿਲਦਾ ਨਹੀਂ। ਔਰ ਇਹ ਜਿਹੜਾ ਡਰਾਫਟ ਭੇਜਿਆ ਗਿਆ, ਇਹ ਸਰਕਾਰ ਦੀ ਸ਼ਰਾਰਤ ਹੈ। ਜਿਹੜੇ ਪਹਿਲਾਂ ਤਿੰਨ ਕਾਨੂੰਨ ਅਸੀਂ ਵਾਪਸ ਕਰਾ ਕੇ ਆਏ ਹਾਂ, ਉਹਨਾਂ ਦੇ ਵਿੱਚੋਂ ਦੋ ਦੀ ਨਕਲ ਹੈ। ਵਿੰਗੇ ਟੇਢੇ ਢੰਗ ਨਾਲ ਪੋਲਿਸ਼ਡ ਸ਼ਬਦਾਂ 'ਚ ਇਹਨਾਂ ਨੇ ਉਹੀ ਕੁਝ ਕੀਤਾ ਜਿਹੜਾ ਕਾਰਪੋਰੇਟ ਐਗਰੀਕਲਚਰ ਵੱਲ ਵਧਣ ਦੀ ਗੱਲ ਹੈ, ਮੰਡੀ ਤੋੜਨ ਦੀ ਗੱਲ ਹੈ। ਉਹਨੇ ਇਹਦੇ ਵਿੱਚ ਬਾਰ-ਬਾਰ ਕਿਹਾ ਗਿਆ ਵੀ ਪ੍ਰਾਈਵੇਟ ਮੰਡੀਆਂ ਖੋਲ੍ਹੀਆਂ ਜਾਣ, ਉਹਨਾਂ ਨੂੰ ਜਿਹੜੇ ਪ੍ਰਾਈਵੇਟ ਯਾਰਡ ਡਿਕਲੇਅਰ ਕੀਤਾ ਜਾਏ, ਸਾਈਲੋਜ਼ ਨੂੰ ਪ੍ਰਾਈਵੇਟ ਯਾਰਡ ਡਿਕਲੇਅਰ ਕੀਤਾ ਜਾਏ, ਕਿਸੇ ਵਪਾਰੀ ਨੂੰ ਕਿਤੋਂ ਵੀ ਖਰੀਦਣ ਦੀ ਇਜਾਜ਼ਤ ਦਿੱਤੀ ਜਾਏ। ਇਹੀ ਕੁਝ ਤਾਂ ਉਸ ਕਾਨੂੰਨ 'ਚ ਸੀ, ਤੋ ਉਹੀ ਸਾਰਾ ਇਹਨਾਂ ਨੇ ਕੋਸ਼ਿਸ਼ ਕੀਤੀ ਹੈ। ਅਸੀਂ ਇਹਨਾਂ ਨੂੰ ਕਿਹਾ ਪੰਜਾਬ ਸਰਕਾਰ ਨੂੰ ਵੀ ਸਾਡਾ ਜਿਹੜਾ ਕੰਸਰਨ ਹੈ ਉਹ ਇਹ ਹੈ ਵੀ ਇਹ ਸਾਡੀ ਮੰਡੀ ਤੋੜਨਾ ਚਾਹੁੰਦੇ ਨੇ। ਅਸੀਂ ਮਿਸਾਲ ਦਿੱਤੀ ਹੈ ਵੀ ਹਿਮਾਚਲ ਦੇ ਵਿੱਚ ਸੇਬ ਦੀ ਖਰੀਦ ਦੇ ਮਾਮਲੇ 'ਚ ਅਡਾਨੀ ਨੇ ਐਂਟਰ ਕੀਤਾ, ਜੋ ਕਾਰਪੋਰੇਟਸ ਦਾ ਖਾਸਾ ਹੁੰਦਾ, ਉਹਦੇ ਮੁਤਾਬਕ ਉਹਨੇ ਪਹਿਲਾਂ ਆਪਣੇ ਕੰਪੀਟੀਟਰ ਨੂੰ ਮਾਰਨਾ ਸੀ। ਉਹਨੇ ਆ ਕੇ ਮਾਰਕੀਟ 'ਚ ਰੇਟ ਇੰਨੇ ਚੱਕ ਤੇ ਦੁੱਗਣੇ ਰੇਟਸ ਤੇ ਸੇਬ ਖਰੀਦਣੇ ਸ਼ੁਰੂ ਕਰਤੇ, 2 ਸਾਲ ਕਰੀ ਗਿਆ। ਜਦੋਂ ਉਹਦਾ ਕੰਪੀਟੀਟਰ ਭੱਜ ਗਿਆ ਤੇ ਇੱਕਦਮ ਮਾਰਕੀਟ ਕ੍ਰੈਸ਼ ਕਰ ਗਈ, ਰੇਟ 1/3 ਰਹਿ ਗਏ, ਤੇ ਹੁਣ ਉੱਥੇ ਦੇ ਕਿਸਾਨ ਚੀਕਾਂ ਮਾਰਦੇ ਨੇ।
ਸੇਬ ਬਿਲਕੁਲ ਸੇਬ ਪਿਟ ਗਿਆ। ਤੋ ਅੱਜ ਹੁਣ ਇਹੀ ਹਾਲ ਪੰਜਾਬ ਵਿੱਚ ਜੇ ਪ੍ਰਾਈਵੇਟ ਕਾਰਪੋਰੇਟਸ ਦੇ ਹੱਥ ਵਿੱਚ ਚਲਾ ਜਾਂਦਾ ਹੈ, ਤਾਂ ਫਿਰ ਇਹੀ ਹਾਲ ਜਿਹੜਾ ਨਾ ਕਿਸਾਨਾਂ ਦਾ ਪੰਜਾਬ 'ਚ ਹੋਏਗਾ। ਅਸੀਂ ਨਹੀਂ ਚਾਹੁੰਦੇ ਵੀ ਪੰਜਾਬ ਦੀ ਮੰਡੀ ਟੁੱਟੇ, ਇਸ ਕਰਕੇ ਅਸੀਂ ਇਹਦਾ ਵਿਰੋਧ ਕਰਕੇ ਆਏ ਹਾਂ।
ਤੁਹਾਨੂੰ ਲੱਗਦਾ ਹੈ ਕਿ ਉਹੀ ਕਾਨੂੰਨ ਜਿਹੜੇ ਤੁਸੀਂ ਰੱਦ ਕਰਾ ਕੇ ਆਏ ਹੋ, ਲੰਬਾ ਸਮਾਂ ਸਟਰਗਲ ਕੀਤੀ ਉੱਥੇ ਪੰਜਾਬ ਤੋਂ, ਉਹ ਈਵਨ ਤੁਸੀਂ ਪੂਰੇ ਦੇਸ਼ ਦੇ ਵਿੱਚ ਮੂਵਮੈਂਟ ਖੜੀ ਕੀਤੀ, ਉਸ ਤੋਂ ਬਾਅਦ ਪ੍ਰੈਸ਼ਰ ਕ੍ਰੀਏਟ ਹੋਇਆ ਤਾਂ ਉਹ ਕਾਨੂੰਨ ਵਾਪਸ ਹੋ ਗਏ, ਉਹਨਾਂ ਨੂੰ ਨਵੇਂ ਸੂਰਤ ਦੇ ਵਿੱਚ, ਔਰ ਜਿਵੇਂ ਮੰਨ ਲਓ ਕਿ 2 ਸਾਲ ਤਾਂ ਝੋਨੇ ਦੇ ਭਾਅ ਵਧਾ ਦੇਣਗੇ, ਕਣਕ ਦੇ ਵਧਾ ਦੇਣਗੇ, ਉਸ ਤੋਂ ਬਾਅਦ ਮੰਡੀਆਂ ਕ੍ਰੈਸ਼ ਕਰ ਜਾਣਗੀਆਂ ਔਰ ਉਸ ਤੋਂ ਬਾਅਦ ਫਿਰ ਉਹੀ ਸਿਸਟਮ ਹਿਮਾਚਲ ਵਾਲਾ ਤੁਹਾਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਆ ਜਾਊਗਾ?
ਨਹੀਂ, ਬਿਲਕੁਲ ਇਹਦੇ 'ਚ ਕੋਈ ਭੁਲੇਖਾ ਨਹੀਂ। ਤੁਸੀਂ ਜਿਹੜਾ ਉਹਦਾ ਡਰਾਫਟ ਹੈ ਉਹਨੂੰ ਪੜ੍ਹੋ, ਬੜਾ ਸਪਸ਼ਟ ਦਿਸਦਾ ਵੀ ਇਹ ਮੰਡੀ ਤੋੜਨ ਦੀ ਇੱਕ ਸਾਜ਼ਿਸ਼ ਹੈ।
ਪੰਜਾਬ ਸਰਕਾਰ ਦਾ ਰਵੱਈਆ ਤੁਹਾਨੂੰ ਕਿਵੇਂ ਲੱਗਿਆ? ਖੇਤੀਬਾੜੀ ਮੰਤਰੀ ਦਾ ਰਵੱਈਆ ਕਿਹੋ ਜਿਹਾ ਲੱਗਿਆ?
ਉਹਨਾਂ ਨੇ ਕਿਹਾ ਵੀ ਮੈਂ ਆਫੀਸ਼ੀਅਲਸ ਨਾਲ ਮੀਟਿੰਗ ਕਰ ਚੁੱਕਾ ਤੇ ਮੈਂ ਤੁਹਾਡੇ ਨਾਲ ਕਰ ਲਈ ਮੀਟਿੰਗ, ਇੱਕ ਮੀਟਿੰਗ ਮੈਂ ਬੁੱਧੀਜੀਵੀਆਂ ਨਾਲ ਕਰਨੀ ਆ, ਹੋਰ ਐਕਸਪਰਟਸ ਨਾਲ ਕਰਨੀ ਹੈ, ਉਹ ਤੋਂ ਬਾਅਦ ਚਿੰਤਾ ਨਾ ਕਰੋ, ਅਸੀਂ ਤੁਹਾਡੇ ਨਾਲ ਸਹਿਮਤ ਹਾਂ। ਅਸੀਂ ਉਹਨਾਂ ਨੂੰ ਕਿਹਾ ਵੀ ਵਿਧਾਨ ਸਭਾ ਦਾ ਸੈਸ਼ਨ ਬੁਲਾ ਕੇ ਇਹਨੂੰ ਆਊਟਰਾਈਟਲੀ ਰਿਜੈਕਟ ਕਰੋ।
ਹਾਈਬ੍ਰਿਡ ਬੀਜਾਂ ਦਾ ਵੀ, ਸੀਡਸ ਦਾ ਵੀ ਇਹਦੇ ਵਿੱਚ ਕੁਝ ਹੈਗਾ ਕਿ ਜੇ ਐਗਰੀਮੈਂਟ, ਜੇ ਕਾਨੂੰਨ ਇਹ ਲਾਗੂ ਹੁੰਦਾ, ਜੇ ਪਾਲਿਸੀ ਲਾਗੂ ਹੁੰਦੀ ਹੈ?
ਨਹੀਂ, ਉਹ ਬੜਾ ਬੜਾ ਕੁਝ ਉਹਨਾਂ ਨੇ ਲਿਖਿਆ ਹੈ, ਰਿਸਰਚ ਦੇ ਬਾਰੇ ਵੀ ਲਿਖਿਆ।
35 ਪੇਜ ਦਾ ਡਰਾਫਟ, ਕਿੰਨੇ ਪੇਜਾਂ ਦਾ ਡਰਾਫਟ?
ਹਾਂਜੀ, ਇਹ 35 ਪੇਜਿਸ ਦਾ ਡਰਾਫਟ ਹੈ ਇਹ ਬਹੁਤ, ਬਲਕਿ ਕਈ ਚੀਜ਼ਾਂ ਤਾਂ ਆਲਰੇਡੀ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਉਹ ਕਰ ਗਏ ਹੋਏ ਨੇ।
35?
ਅਸੀਂ ਉਹਨਾਂ ਦੀ ਵੀ ਡਿਮਾਂਡ ਕੀਤੀ ਹੈ ਵੀ ਉਹਨੂੰ ਫੇਰ ਤੁਸੀਂ ਅਸੈਂਬਲੀ ਸੈਸ਼ਨ ਬੁਲਾ ਕੇ ਉਹਦੇ ਵਿੱਚ ਉਹ ਸਾਰੇ ਜਿਹੜੀਆਂ ਅਮੈਂਡਮੈਂਟਸ ਕੀਤੀਆਂ ਨੇ ਉਹਨਾਂ ਨੂੰ ਵਾਪਸ ਲਓ।
ਤੁਸੀਂ ਪੂਰਾ ਬਰੀਫਲੀ ਪੜ੍ਹਿਆ ਹੋਊਗਾ, ਮਾਹਰਾਂ ਦੇ ਨਾਲ ਵੀ ਗੱਲਬਾਤ ਕੀਤੀ ਹੋਊਗੀ ਤੁਸੀਂ, ਤੁਹਾਨੂੰ ਇਹ ਚੀਜ਼ ਇਹ ਲੱਗਦਾ ਕਿ ਇਹ ਸਟੇਟ ਸਬਜੈਕਟ ਆ ਜਾਂ ਤੁਹਾਨੂੰ ਇਹ ਲੱਗਦਾ ਕਿ ਸੈਂਟਰ ਲਾਗੂ ਕਰੂਗਾ ਹੀ ਕਰੂਗਾ ਇਸ ਚੀਜ਼ ਨੂੰ?
ਨਹੀਂ, ਮੇਰੇ ਲੱਗਣ ਦੀ ਗੱਲ ਨਹੀਂ, ਤੁਸੀਂ go through the constitution. Constitution ਕਹਿੰਦਾ ਵੀ ਇਹ ਐਗਰੀਕਲਚਰ ਸਟੇਟ ਸਬਜੈਕਟ ਹੈ, ਐਗਰੀਕਲਚਰ ਮਾਰਕੀਟਿੰਗ ਸਟੇਟ ਸਬਜੈਕਟ ਹੈ। ਇਹ ਮੇਰੇ ਕਹਿਣ ਦੀ ਗੱਲ ਨਹੀਂ, ਕਨਸਟੀਟਿਊਸ਼ਨ ਕਹਿੰਦਾ।
ਨਹੀਂ, ਪਰ ਤੁਹਾਨੂੰ ਇਹ ਲੱਗਦਾ ਹੈ ਕਿ ਜਿਸ ਤਰੀਕੇ ਦੇ ਨਾਲ ਸਟੇਟ ਖੜ ਜਾਂਦਾ ਕਿਸਾਨਾਂ ਦੇ ਨਾਲ ਔਰ ਉਸ ਤੋਂ ਬਾਅਦ ਫਿਰ ਜਿਹੜਾ ਵਿਡਰਾਅ ਕਰਨਾ ਪਊਗਾ ਸੈਂਟਰ ਨੂੰ ਜਾਂ ਪੰਜਾਬ 'ਚ ਲਾਗੂ ਨਹੀਂ ਕਰ ਪਾਊਗੇ ਫਿਰ?
ਦੇਖੋ, ਜੇ ਸਟੇਟ ਗਵਰਨਮੈਂਟ ਇਸ ਗੱਲ ਤੇ ਹੀ ਅੜ ਜੇ ਵੀ ਪੰਜਾਬ 'ਚ ਲਾਗੂ ਨਹੀਂ ਕਰਨਾ, ਕਿਸੇ ਦੀ ਮਜਾਲ ਨਹੀਂ ਕੋਈ ਇੱਥੇ ਕਰਦੇ। ਜੇ ਜਿੱਥੇ ਦੀ ਸਾਨੂੰ ਡਰ ਇਹ ਹੈ ਵੀ ਜਿਹੜੀਆਂ ਬੀਜੇਪੀ ਰੂਲ, ਜਿਹੜੀਆਂ ਡਬਲ ਇੰਜਨ ਸਰਕਾਰਾਂ ਨੇ, ਉਹਨਾਂ ਨੇ ਕੇਂਦਰ ਤੋਂ ਡਰਦੇ ਉਹਨਾਂ ਨੇ ਇਹਨੂੰ ਮੰਨ ਲੈਣਾ, ਬਾਕੀ ਸਰਕਾਰਾਂ ਅੜਨਗੀਆਂ, ਇਹਨੂੰ ਕੋਈ ਵੀ ਅਲਾਉ ਨਹੀਂ ਕਰੇਗਾ।
ਤੁਹਾਨੂੰ ਲੱਗਦਾ ਜਿਵੇਂ ਹਰਿਆਣਾ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ ਔਰ ਰਾਜਸਥਾਨ ਦੇ ਵਿੱਚ ਜਾਂ ਹੋਰ ਜਿਹੜੀਆਂ ਵੀ
ਫਿਰ ਉਹ ਐਜੀਟੇਸ਼ਨ ਫੇਸ ਕਰਨਗੇ, ਉਹ ਤਾਂ ਬੜਾ ਕਲੀਅਰ ਹੈ, ਫਿਰ they will have to face the music.
ਤੁਸੀਂ ਸਿੱਧੀ ਵਾਰਨਿੰਗ ਵੀ ਦਿੱਤੀ ਹੈ ਕਿ ਜੇ
ਹਾਂ, ਕਹੇ ਆ ਵੀ ਫਿਰ ਪਹਿਲਾਂ ਨਾਲੋਂ ਵੱਡਾ ਅੰਦੋਲਨ ਹੋਏਗਾ, ਅਸੀਂ ਇਹਨੂੰ ਟੋਲਰੇਟ ਨਹੀਂ ਕਰਾਂਗੇ। ਠੀਕ, thank you.
ਤਾਂ ਕਿਸਾਨ ਲੀਡਰ ਬਲਬੀਰ ਸਿੰਘ ਰਾਜੇਵਾਲ ਸਾਡੇ ਨਾਲ ਸੀਗੇ। ਗੱਲਬਾਤ ਉਹਨਾਂ ਨੇ ਦੱਸੀ ਹੈ ਕਿ ਖੇਤੀਬਾੜੀ ਮੰਤਰੀ ਦੇ ਨਾਲ ਕੀ ਗੱਲਬਾਤ ਹੋਈ ਹੈ, ਕਿਉਂਕਿ 35 ਪੇਜਾਂ ਦਾ ਇਹ ਪੂਰਾ ਡਰਾਫਟ ਕੇਂਦਰ ਸਰਕਾਰ ਦੇ ਵੱਲੋਂ ਆਇਆ, ਜਿਸ ਨੂੰ ਲੈ ਕੇ ਇਹਨਾਂ ਨੇ ਘੋਖ ਕੀਤੀ ਹੈ, ਪੜਤਾਲ ਕੀਤੀ ਹੈ ਇਹਨਾਂ ਨੇ ਔਰ ਉਸ ਤੋਂ ਬਾਅਦ ਐਗਰੀਕਲਚਰ ਮਿਨਿਸਟਰ ਗੁਰਮੀਤ ਸਿੰਘ ਖੁੱਡੀਆਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਨਾਲ ਹੀ ਇਹ ਮੰਗ ਕੀਤੀ ਹੈ ਕਿ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਬੁਲਾਇਆ ਜਾਵੇ, ਸੈਸ਼ਨ ਬੁਲਾ ਕੇ ਇਸ ਖਰੜੇ ਨੂੰ ਰੱਦ ਕੀਤਾ ਜਾਵੇ, ਸਰਕਾਰ ਇਹਦੇ ਤੇ ਸਟੈਂਡ ਲਵੇ ਕਿ ਅਸੀਂ ਇਹ ਕਾਨੂੰਨ, ਇਹ ਜੋ ਫਾਰਮੈਟ ਉਹਨਾਂ ਨੇ ਭੇਜਿਆ, ਇਸ ਨੂੰ ਪੰਜਾਬ ਦੇ ਵਿੱਚ ਲਾਗੂ ਨਹੀਂ ਹੋਣ ਦਿਆਂਗੇ ਔਰ ਜੇ ਇਸ ਤਰ੍ਹਾਂ ਦਾ ਕੁਝ ਹੁੰਦਾ ਹੈ, ਜੇ ਲਾਗੂ ਹੁੰਦਾ ਇਹ, ਤਾਂ ਫਿਰ ਉਹਨਾਂ ਨੇ ਕਿਹਾ ਕਿ ਖੇਤੀ ਘਾਟੇ ਦੇ ਵਿੱਚ ਜਾਏਗੀ। ਜਿੱਦਾਂ ਹਿਮਾਚਲ ਦੇ ਵਿੱਚ ਸੇਬਾਂ ਦਾ ਐਗਜ਼ਾਮਪਲ ਇਹਨਾਂ ਨੇ ਦਿੱਤਾ ਕਿ 2 ਸਾਲ ਸੇਬਾਂ ਦੇ ਰੇਟ ਪ੍ਰਾਈਸ ਹਾਈਕ ਗਏ ਔਰ ਉਸ ਤੋਂ ਬਾਅਦ ਫਿਰ ਜਦੋਂ ਕੰਪੀਟੀਟਰ ਭੱਜ ਗਿਆ ਔਰ ਉਸ ਤੋਂ ਬਾਅਦ ਫਿਰ ਹੁਣ ਕੋਈ ਸੇਬ ਖਰੀਦਣ ਵਾਲਾ ਹੀ ਨਹੀਂ ਮਿਲਿਆ, ਤਾਂ ਬਹੁਤ ਜੋ ਲੋਕ ਸੀ, ਕਿਸਾਨ ਸੀ ਹਿਮਾਚਲ ਦੇ, ਜਿਹੜੇ ਸੇਬ ਉਗਾਉਣ ਵਾਲੇ ਸੀਗੇ ਜਾਂ ਸੇਬਾਂ ਦੀ ਖੇਤੀ ਕਰਨ ਵਾਲੇ ਸੀਗੇ, ਉਹ ਘਾਟੇ ਦਾ ਸਾਹਮਣਾ ਕਰਨਾ ਪੈ ਰਿਹਾ, ਉਹਨਾਂ ਦੀ ਫਸਲ ਨਹੀਂ ਕਿਸੇ ਨੇ ਖਰੀਦੀ। ਤਾਂ ਇਸੇ ਤਰ੍ਹਾਂ ਦਾ ਹੀ ਇਸ ਬਾਕੀ ਖੇਤੀ ਦੇ ਵਿੱਚ ਵੀ ਕੀਤਾ ਜਾ ਸਕਦਾ, ਇਸ ਤਰ੍ਹਾਂ ਦੀ ਗੱਲ ਰਾਜੇਵਾਲ ਹੁਣਾਂ ਨੇ ਕਹੀ। ਔਰ ਨਾਲ ਹੀ ਇਹਨਾਂ ਨੇ ਕਿਹਾ ਕਿ ਜਿਹੜੇ ਪਹਿਲਾਂ ਤਿੰਨ ਕਾਨੂੰਨ ਅਸੀਂ ਰੱਦ ਕਰਵਾ ਕੇ ਆਏ ਹਾਂ, ਉਹੀ ਨਵੀਂ ਸੂਰਤ ਦੇ ਵਿੱਚ ਲਾਗੂ ਕਰਨਾ ਚਾਹੁੰਦੀ ਹੈ ਕੇਂਦਰ ਸਰਕਾਰ, ਜੋ ਅਸੀਂ ਨਹੀਂ ਹੋਣ ਦਿਆਂਗੇ। ਜੇ ਇਹੋ ਜਿਹਾ ਕੁਝ ਹੁੰਦਾ ਤਾਂ ਫਿਰ ਇਹਨਾਂ ਨੇ ਐਜੀਟੇਸ਼ਨ ਦੀ ਵਾਰਨਿੰਗ ਦਿੱਤੀ ਹੈ ਕਿ ਪਹਿਲਾਂ ਵਾਲੇ ਅੰਦੋਲਨ ਨਾਲੋਂ ਵੀ ਤਕੜਾ ਅੰਦੋਲਨ ਕੀਤਾ ਜਾਏਗਾ। ਕੈਮਰਾ ਪਰਸਨ ਬਲਜਿੰਦਰ ਦੇ ਨਾਲ ਵਿਕਰਮ ਸਿੰਘ, pro Punjab TV, ਚੰਡੀਗੜ੍ਹ।